ਖਾਲਿਸਤਾਨ ਜਿੰਦਾਬਾਦ, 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 ਖਾਲਿਸਤਾਨ ਜਿੰਦਾਬਾਦ। ਬਾਈ ਇੱਧਰ ਧੱਕੇ ਮਾਰਦੇ
ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ ਬੰਦੀ।
ਗੋਬਿੰਦ ਸਿੰਘ ਨੇ ਸਾਨੂੰ ਦੋ ਸੌ ਤੀਹ ਸਾਲ ਦੇ ਬਾਅਦ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ, ਕਿਉਂਕਿ ਪਹਿਲੇ ਪਾਤਸ਼ਾਹ ਨੇ ਸਾਨੂੰ ਕੀ ਕਿਹਾ? ਬਾਬਰ ਨੂੰ ਜਾਬਰ ਕਿਹਾ, ਜੇਲ੍ਹ ਤੇ ਗਏ ਤੇ ਚੱਕੀ ਪੀਸੀ, ਉਹਨੇ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਦੂਜੇ ਪਾਤਸ਼ਾਹ ਨੇ ਸਾਨੂੰ ਗੁਰਮੁਖੀ ਲਿਪੀ ਦਿੱਤੀ। ਤੀਜੇ ਪਾਤਸ਼ਾਹ ਨੇ ਸਾਨੂੰ ਸੰਗਤ ਪੱਤਰ ਦਿੱਤੀ। ਚੌਥੇ ਪਾਤਸ਼ਾਹ ਨੇ ਸਾਨੂੰ ਹਰਿਮੰਦਰ ਸਾਹਿਬ ਦਿੱਤਾ ਤੇ ਪੰਜਵੇਂ ਪਾਤਸ਼ਾਹ ਨੇ ਸੋਲਾਂ ਸੌ ਚਾਰ ਦੇ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਤਾ। ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਪੀਰੀ ਦਿੱਤੀ। ਗੱਲ ਲੰਬੀ ਹੁੰਦੀ ਹੈ। ਨੌਵੇਂ ਪਾਤਸ਼ਾਹ ਨੇ ਧਰਮ ਪਰਿਵਰਤਨ ਵਿਰੁੱਧ ਸੀਸ ਦੇ ਕੇ ਇੱਕ ਨਵਾਂ ਇਤਿਹਾਸ ਸਿਰਜ ਦਿੱਤਾ ਤੇ ਦਸਵੇਂ ਪਾਤਸ਼ਾਹ ਨੇ ਦੋ ਸੌ ਤੀਹ ਸਾਲ ਦੇ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਅੱਜ ਆਪਾਂ ਖਾਲਸੇ ਦਾ ਦਿਨ ਦਿਵਸ ਵਜੋਂ ਮਨਾ ਰਹੇ ਹਾਂ, ਤੇ ਉੱਥੇ ਸਾਨੂੰ ਖਾਲਸੇ ਦੇ ਲੜ ਲਾਤਾ ਤੇ ਸਾਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਤਾ ਤੇ ਫਿਰ ਸਾਨੂੰ ਜਾਤ ਪਾਤ ਦੇ ਵਿੱਚੋਂ ਕੱਢ ਦਿੱਤਾ, ਛੂਤ ਛਾਤ ਦੇ ਵਿੱਚੋਂ ਕੱਢ ਦਿੱਤਾ। ਤੇ ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਸਾਨੂੰ ਹਜ਼ੂਰ ਸਾਹਿਬ ਦੀ ਧਰਤੀ ਤੇ ਤੇ ਜੋਤੀ ਜੋਤ ਸਮਾ ਕੇ ਕੀ ਕਹਿ ਦਿੱਤਾ? ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ। ਸੋ ਸਾਨੂੰ ਉਹਦੇ ਲੜ ਲੱਗਣਾ ਚਾਹੀਦਾ। ਪਰ ਅੱਜ ਸਾਡਾ ਕੀ ਪ੍ਰਚਾਰਕਾਂ ਨੇ ਕੀ ਕੀਤਾ? ਅੱਜ ਤਾਂ ਕਹੀ ਜਾਂਦੇ ਇਹ ਤਾਂ ਮਾਝੇ ਦਾ ਸਿੱਖ ਆ ਗਿਆ, ਇਹ ਮਾਲਵੇ ਦਾ ਸਿੱਖ ਆ ਗਿਆ, ਇਹ ਨਾਈ ਸਿੱਖ ਆ ਗਿਆ, ਘਿਓਰ ਸਿੱਖ ਆ ਗਿਆ, ਇਹ ਛੀਂਬਾ ਸਿੱਖ ਆ ਗਿਆ, ਇਹ ਅਮਰੀਕਾ ਦਾ ਸਿੱਖ ਹੈ, ਕੈਨੇਡਾ ਦਾ ਸਿੱਖ ਹੈ, ਸ਼ਹਿਰੀ ਸਿੱਖ ਹੈ। ਅਸਲ ਦੇ ਵਿੱਚ ਸਿੱਖ ਨਾ ਮਾਝੇ ਦਾ ਨਾ ਮਾਲਵੇ ਦਾ, ਸਿੱਖ ਤਾਂ ਗੁਰੂ ਦਾ। ਗੁਰੂ ਗ੍ਰੰਥ ਸਾਹਿਬ ਮੈਨੂੰ ਇੱਕ ਵੀ ਪੰਕਤੀ ਵਿਖਾ ਦਿਓ, ਇੱਕ ਵੀ ਕੋਈ ਵਿਖਾ ਦਿਓ ਕਿ ਮਾਝਾ ਮਾਲਵਾ ਦੇ ਸਿੱਖ ਤਾਂ ਗੁਰੂ ਦਾ। ਅੱਜ ਆਪਾਂ ਆਪਣੇ ਖਾਲਸੇ ਦੇ ਜਨਮ ਦਿਨ ਤੇ ਇਕੱਠੇ ਹੋਏ ਆ, ਪੰਜ ਸੌ ਬੱਤੀਵਾਂ ਜਨਮ ਦਿਨ ਉਹਦੇ ਤੇ ਇਕੱਠੇ ਹੋਏ ਆ ਤੇ ਆਪਾਂ ਜਾਤ ਪਾਤ ਦੇ ਵਿੱਚੋਂ ਨਿਕਲ ਗਏ ਤੇ ਅਸੀਂ ਕਹਿੰਦੇ ਇੰਡੀਅਨ ਸਟੇਟ ਜਿਹਦੇ ਲਈ ਅਸੀਂ ਕੁਰਬਾਨੀਆਂ ਕੀਤੀਆਂ, ਉਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਸਾਥੀਆਂ ਨੂੰ ਕਿਉਂ ਬੰਦ ਕੀਤਾ? ਅਸੀਂ ਕਹਿੰਦੇ ਰਿਹਾ ਕਰੋ, ਭਾਈ ਜਗਤਾਰ ਸਿੰਘ ਹਵਾਰਾ ਨੂੰ ਰਿਹਾ ਕਰੋ। ਅਸੀਂ ਕਹਿੰਦੇ ਆ ਕਿ ਜਿਹੜਾ ਸਾਡਾ ਬਾਰਡਰ ਹੈ, ਜੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਜੇ ਬੰਗਲਾਦੇਸ਼ ਦਾ ਬਾਰਡਰ ਖੁੱਲ੍ਹਾ ਹੈ, ਉਹ ਵੀ ਇੱਕ ਦੇਸ਼ ਦੇ ਬਾਰਡਰ ਹੈ, ਉੱਥੋਂ ਵਪਾਰ ਹੋ ਰਿਹਾ। ਫਿਰ ਸਾਡਾ ਹੁਸੈਨੀ ਵਾਲਾ ਬਾਰਡਰ ਬੰਦ ਕਿਉਂ ਕੀਤਾ? ਫਿਰ ਸਾਡਾ ਵਾਹਗਾ ਬੰਦ ਕਿਉਂ ਕੀਤਾ ਅਟਾਰੀ ਦਾ? ਤੇ ਸਾਡਾ ਸੁਲੇਮਾਨਕੀ ਫਾਜ਼ਿਲਕਾ ਤੋਂ ਬੰਦ ਕੀਤਾ। ਤੇ ਫਿਰ ਸਾਡੇ ਬਾਰਡਰ ਬੰਦ ਕਰਕੇ ਸਾਡਾ ਪੰਜਾਬ ਦਾ ਵਪਾਰੀ ਵੀ ਮਾਰਤਾ, ਸਾਡਾ ਪੰਜਾਬ ਦਾ ਕਿਸਾਨ ਵੀ ਮਾਰਤਾ, ਮਜ਼ਦੂਰ ਵੀ ਮਾਰਤਾ ਤੇ ਟਰਾਂਸਪੋਰਟ ਵੀ ਮਾਰਤਾ। ਫਿਰ ਕਿਉਂ ਨਹੀਂ ਖੋਲ੍ਹਦੇ? ਅਸੀਂ ਕਹਿੰਦੇ ਸੱਤ ਸੌ ਕਿਸਾਨਾਂ ਨੂੰ ਸਾਡੇ ਨੂੰ ਕਿਉਂ ਗੋਲੀਆਂ ਮਾਰੀਆਂ? ਜਵਾਬ ਦਿਓ। ਕਿਸਾਨਾਂ ਨੇ ਇੱਕ ਪਾਸੇ ਤਾਂ ਕਹਿੰਦੇ ਸੀ ਇਹ ਅੰਨਦਾਤਾ ਹੈ, ਤੇ ਇੱਕ ਨਾਅਰਾ ਲੱਗਿਆ ਸੀ ਜੈ ਜਵਾਨ ਜੈ ਜੈ ਕਿਸਾਨ ਦਾ, ਤੇ ਜਵਾਨ ਨੇ ਤਾਂ ਭਾਈ ਇਹਨਾਂ ਦੀਆਂ ਹੱਦਾਂ ਵੀ ਮਜ਼ਬੂਤ ਕਰਤੀਆਂ। ਤੇ ਫਿਰ ਜਦੋਂ ਪੈਂਹਠ ਦੀ ਲੜਾਈ ਲੱਗੀ ਸੀ ਨਾ, ਤੇ ਜਨਰਲ ਕੌਲ ਸਾਬਣ ਦਾ ਪਾਣੀ ਚੱਕੀਆਂ ਲਵਾ ਕੇ ਬਹਿ ਗਿਆ ਸੀ, ਤੇ ਜਗਜੀਤ ਸਿੰਘ ਰੋੜੇ ਨੇ ਇਹ ਲੜਾਈ ਲੜੀ ਆ। ਤੇ ਫਿਰ ਉਸ ਤੋਂ ਬਾਅਦ ਕੀ ਕੀਤਾ? ਤੇ ਅਨਾਜ ਦੇ ਨਾਲ ਸਾਡੇ ਕਿਸਾਨ ਦੇ ਢਿੱਡ ਭਰ ਦਿੱਤੇ। ਜਵਾਨ ਨੇ ਵੀ ਤੇ ਕਿਸਾਨ ਨੇ ਕੋਈ ਕਸਰ ਨਹੀਂ ਛੱਡੀ। ਅੱਜ ਜਵਾਨ ਵੀ ਖੁਦਕੁਸ਼ੀਆਂ ਕਰ ਰਿਹਾ ਤੇ ਕਿਸਾਨ ਵੀ ਖੁਦਕੁਸ਼ੀਆਂ ਕਰ ਰਿਹਾ। ਤੇ ਫਿਰ ਭਾਈ ਰਵਿਦਾਸ ਦਾ ਘਰ ਢਾਹ ਤਾਂ ਕਿਉਂ ਢਾਇਆ, ਕਿਉਂ ਜ਼ੁਲਮ ਕੀਤਾ? ਫਿਰ ਇਹ ਸਾਰੇ ਜ਼ੁਲਮ ਸਾਡੇ ਤੇ ਕਿਉਂ ਹੋ ਰਹੇ ਆ? ਤੇ ਫਿਰ ਸਾਡੇ ਪੰਜਾਬ ਦੇ ਪਾਣੀ ਵੀ ਖੋਹ ਲਿਆ, ਸਾਡੇ ਹੈੱਡਵਰਕਸ ਵੀ ਖੋਹ ਲਿਆ, ਸਾਡਾ ਆਨੰਦ ਮੈਰਿਜ ਐਕਟ ਵੀ ਖੋਹ ਲਿਆ, ਸਾਡੀ ਪੰਜਾਬੀ ਬੋਲੀ ਦਾ ਦਰਜਾ ਵੀ ਘਟਾ ਦਿੱਤਾ, ਨਾ ਸਾਨੂੰ ਚੰਡੀਗੜ੍ਹ ਦਿੱਤਾ, ਨਾ ਸਾਨੂੰ ਹਾਈ ਕੋਰਟ ਦਿੱਤੀ ਹੈ। ਸਾਨੂੰ ਦਿੱਤਾ ਕੀ? ਸਾਡੇ ਤਾਂ ਕੋਈ ਪਾਰਲੀਮੈਂਟ ਫਿਰਦਾ ਹੈ। ਦੇਖੋ, ਅੱਜ ਅਸੀਂ ਤਾਂ ਆਏ ਹਾਂ। ਜੇ ਸਾਡੀ ਗੱਲ ਅਸੀਂ ਵਿਤਕਰਾ ਸੈਂਟਰ ਇੰਡੀਅਨ ਸਟੇਟ ਤੇ ਉਹਦੇ ਯਾਰ ਇਹ ਸਾਰੇ ਨਾਲ ਧੱਕਾ ਕਰ ਰਹੇ ਆ।
ਕੀ ਲੱਗਦਾ ਵਿਤਕਰਾ ਵਿਤਕਰਾ ਕਿਉਂ ਕੀਤਾ ਜਾ ਰਿਹਾ? ਕੀ ਲੱਗਦਾ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਆਪਾਂ ਆਪਸ ਵਿੱਚ ਹੀ ਸਾਰੇ ਬੈਠੇ ਹਾਂ, ਥੋੜ੍ਹਾ ਜਿਹਾ ਖਿਆਲ ਕਰੀਏ ਤੇ ਫਿਰ ਸਾਡੇ ਇੱਥੇ ਧੱਕਾ ਕਿਉਂ ਹੋ ਰਿਹਾ, ਕਿਉਂ ਹੋ ਰਿਹਾ? ਕਿਉਂਕਿ ਪਚਾਸੀ ਪਰਸੈਂਟ ਅਸੀਂ ਕੁਰਬਾਨੀਆਂ ਕੀਤੀਆਂ ਸਿੱਖ ਕੌਮ ਤੇ ਪੰਜਾਬੀਆਂ ਨੇ ਰਲ ਕੇ। ਅੱਜ ਉਹਨਾਂ ਦੇ ਪੱਲੇ ਕੀ ਹੈ? ਅੱਜ ਤੁਹਾਡਾ ਆਨੰਦ ਮੈਰਿਜ ਐਕਟ ਜਦੋਂ ਤੁਸੀਂ ਜਾਣਾ ਨਾ, ਕੋਈ ਰਿਸ਼ਤਾ ਰਜਿਸਟਰ ਕਰਾਉਣਾ ਜਾ ਕੇ ਵਿਆਹ ਕਰਾ ਕੇ, ਸੰਵਿਧਾਨ ਦੀ ਧਾਰਾ ਪੱਚੀ ਕਲੌਜ਼ ਵੀਹ ਵਨ ਦੇ ਮੁਤਾਬਕ ਤੁਹਾਨੂੰ ਕੇਸਾਧਾਰੀ ਹਿੰਦੂ ਦੱਸੀ ਜਾਂਦੇ ਆ। ਤੇ ਫਿਰ ਦੱਸੋ, ਅਸੀਂ ਹਿੰਦੂ ਹੈਗੇ ਆ? ਹਿੰਦੂ ਵੀਰ ਸਾਡਾ ਭਰਾ ਹੈ, ਜੇ ਉਹਦਾ ਉਹਦੇ ਫੇਰੇ ਰਜਿਸਟਰ ਹੋ ਸਕਦੇ ਆ, ਮੁਸਲਮਾਨ ਦਾ ਨਿਕਾਹ ਰਜਿਸਟਰ ਹੋ ਸਕਦਾ, ਸਾਡਾ ਕਿਉਂ ਨਹੀਂ ਹੁੰਦਾ? ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਫਿਰ ਇਹ ਅਸੀਂ ਤਾਂ ਜਦੋਂ ਸਾਡੀ ਗੱਲ ਪ੍ਰਧਾਨ ਮੰਤਰੀ ਨੇ ਸਾਡੀ ਗੱਲ ਨਹੀਂ ਸੁਣੀ, ਪ੍ਰੈਜ਼ੀਡੈਂਟ ਨੇ ਗੱਲ ਨਹੀਂ ਸੁਣੀ, ਬਾਨਵੇਂ ਐਮ ਐਲ ਏ ਵੱਖ ਤੁਰੇ ਫਿਰਦੇ, ਉਹਨਾਂ ਨੇ ਗੱਲ ਨਹੀਂ ਸੁਣੀ, ਮੁੱਖ ਮੰਤਰੀ ਨੇ ਸਾਡੀ ਗੱਲ ਨਹੀਂ ਸੁਣੀ, ਤੇ ਨਾ ਸਾਡੀ ਗੱਲ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਸੁਣੀ ਹੈ। ਤੇ ਫਿਰ ਜਦੋਂ ਸਾਡੀ ਸਾਰੀ ਗੱਲ ਨਹੀਂ, ਤੇ ਫਿਰ ਆਹ ਜਿਹੜਾ ਅਸੀਂ ਮਾਰਚ ਕੱਢਿਆ ਪੀਸਫੁਲੀ, ਸੰਵਿਧਾਨ ਦੀ ਧਾਰਾ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਤੁਸੀਂ ਧਰਨਾ ਮੁਜ਼ਾਹਰਾ ਸਾਰਾ ਕੱਢ ਸਕਦੇ ਹੋ। ਅਸੀਂ ਕੋਈ ਗੁਲਾਮ ਬੰਦੇ ਆ, ਅੱਜ ਇਹ ਮੁਜ਼ਾਹਰਾ ਕਰਕੇ ਆਏ ਹਾਂ ਕਿ ਸਾਡੇ ਹੱਕ ਦਿੱਤੇ ਜਾਣ, ਤੇ ਜੇ ਨਾ ਹੱਕ ਦਿੱਤੇ ਤਾਂ ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ, ਉਹਦੇ ਵਿੱਚ ਭਾਈ ਤੇ ਦੁੱਧ ਦਾ ਦੁੱਧ ਪਾਣੀ ਦਾ ਛੱਡ ਦੋ, ਦਿੱਲੀ ਦੇ ਯਾਰਾਂ ਦਾ ਵਾਜੋ। ਇਹ ਸਾਰੇ ਦਿੱਲੀ ਦੇ ਯਾਰ ਹੈ। ਬਾਦਲ ਵੀ ਦਿੱਲੀ ਦਾ ਯਾਰ, ਕਾਂਗਰਸ ਵੀ ਦਿੱਲੀ ਦਾ ਯਾਰ, ਕੇਜਰੀ ਵੀ ਦਿੱਲੀ ਦਾ, ਦਿੱਲੀ ਦੇ ਯਾਰਾਂ ਦਾ ਵਾਜੋ ਜੇ ਬਚੀਦਾ। ਅਸੀਂ ਤਾਂ ਤੁਹਾਨੂੰ ਹੋਕਾ ਦੇਣਾ। ਇਸ ਕਰਕੇ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਵੀ ਡੁੱਲੇ ਬੇਰਾਂ ਦਾ ਕੋਈ ਨਹੀਂ ਵਿਗੜਿਆ ਕਿ ਸਾਡੇ ਬੰਦੀ ਸਿੰਘ ਰਿਹਾ ਕਰੋ। ਇੱਕ ਮਿੰਟ ਦੇ ਵਿੱਚ ਤੁਸੀਂ ਰਿਹਾ ਕਰ ਸਕਦੇ ਹੋ, ਰਿਹਾ ਕਰੋ, ਤੁਹਾਡੇ ਕੋਲ ਹੱਕ ਹੈ। ਚੀਫ ਮਿਨਿਸਟਰ ਇੱਕ ਮਿੰਟ ਚਾਵੇ, ਇੱਕ ਘੰਟੇ ਚਾਵੇ, ਤੇ ਸਾਰੇ ਬੰਦੀ ਸਿੰਘ ਆ ਸਕਦੇ ਆ। ਮੋਦੀ ਤੇ ਅਮਿਤ ਸ਼ਾਹ ਚਾਹਣ ਤੇ ਜਿਹੜੇ ਸਾਡੇ ਭਾਈ ਜਗਤਾਰ ਸਿੰਘ ਹਵਾਰਾ ਉਹ ਰਿਹਾ ਸਕਦੇ ਆ। ਅਸੀਂ ਕੋਈ ਸਿਰ ਫਿਰੇ ਸਿੱਖ ਨਹੀਂ, ਅਣਖੀ ਤੇ ਗੈਰਤਮੰਦ ਆ। ਇਸੇ ਕਰਕੇ ਅਸੀਂ ਕਿਉਂ ਆਏ ਆ? ਅਸੀਂ ਆਖਿਆ ਭਾਈ ਤੁਸੀਂ ਤਾਂ ਗੱਲ ਸੁਣਦੇ ਨਹੀਂ ਗੇ। ਹੁਣ ਗੁਰੂ ਗ੍ਰੰਥ ਸਾਹਿਬ ਅੱਗੇ ਆਏ ਆ, ਅਰਦਾਸ ਕਰਦੇ ਨੇ, ਖਾਲਸਾ ਦਿਨ ਮਨਾਉਣੇ ਆ।
ਅਸੀਂ ਕਹਿੰਦੇ ਹੈ ਸੱਚੇ ਪਾਤਸ਼ਾਹ, ਸਾਡੀ ਕੋਈ ਨਹੀਂ ਸੁਣਦਾ, ਨਾ ਪ੍ਰਧਾਨ ਮੰਤਰੀ ਸੁਣਦਾ ਸੱਚੇ ਪਾਤਸ਼ਾਹ, ਨਾ ਰਾਸ਼ਟਰਪਤੀ ਸੁਣਦਾ ਸੱਚੇ ਪਾਤਸ਼ਾਹ, ਨਾ ਐਮਐਲਏ ਸੁਣਦਾ ਸੱਚੇ ਪਾਤਸ਼ਾਹ। ਸਾਡੀਆਂ ਭੈਣਾਂ ਨੂੰ ਕੁੱਟਦਾ, ਸਾਡੀਆਂ ਮਾਵਾਂ ਨੂੰ ਕੁੱਟਦਾ ਸੱਚੇ ਪਾਤਸ਼ਾਹ, ਸਾਡੀਆਂ ਧੀਆਂ ਨੂੰ ਕੁੱਟਦਾ, ਸਾਡੇ ਕਿਸਾਨਾਂ ਨੂੰ ਮਾਰਦਾ, ਸਾਡੇ ਰਸਤੇ ਬੰਦ ਕਰਤੇ, ਸਾਡੇ ਕੋਲੋਂ ਸਾਰਾ ਕੁਝ ਖੋਹ ਲਿਆ। ਸੱਚੇ ਪਾਤਸ਼ਾਹ ਜੀ, ਤੇਰੇ ਗੁਰੂ ਦੇ ਸਿੱਖ ਹੈ, ਲੰਗਰ ਅਸੀਂ ਲਾਈਏ, ਸੇਵਾ ਅਸੀਂ ਕਰੀਏ, ਸ਼ਹੀਦੀਆਂ ਅਸੀਂ ਦਈਏ, ਕਾਲੇ ਪਾਣੀ ਅਸੀਂ ਜੇ ਸੱਚੇ ਪਾਤਸ਼ਾਹ ਇਹ ਤੇਰੇ ਕੋਲੋਂ ਮੰਗਦੇ ਨੇ। ਜੇ ਤੂੰ ਇਸ ਧਰਤੀ ਤੋਂ ਬਾਬਾ ਦੀਪ ਸਿੰਘ ਨੂੰ ਸਿਰ ਵੱਡੇ ਤੋਂ ਲੜਾ ਸਕਦਾ, ਜੇ ਗੂੰਗਿਆਂ ਤੋਂ ਅਰਥ ਕਰਾ ਸਕਦਾ, ਜੇ ਬਵੰਜਾ ਹਿੰਦੂ ਰਾਜਿਆਂ ਨੂੰ ਛੁਡਾ ਸਕਦਾ, ਤੇ ਸਾਡੇ ਬੰਦਿਆਂ ਨੂੰ ਰਿਹਾ ਕਰ। ਸਾਡੇ ਸਾਰਿਆਂ ਨੂੰ ਮੰਗਣ ਆਏ ਆ।
ਕਿਹੜੀ ਕਿਹੜੀ ਜਥੇਬੰਦੀ ਸੀ ਤੇ ਤੁਹਾਡਾ ਨਾਮ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੀ ਸਮੁੱਚੀ ਜਥੇਬੰਦੀ।
ਬੰਦੀ ਸਿੰਘ।